ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਆਪਣੀ ਅੱਜ ਦੀ ਕਹਾਣੀ ਆ ਕਿ ਆਪਣੇ ਜਿਹੜੇ ਪਰਿਵਾਰਾਂ ਦੇ ਰਿਸ਼ਤੇ ਆ, ਜਿਹੜੇ ਬੱਚਿਆਂ ਦੇ ਛੋਟੇ ਹੁੰਦੇ ਪਿਆਰ ਹੁੰਦਾ, ਮੋਹ ਹੁੰਦਾ, ਉਹ ਵੱਡੇ ਹੋ ਕੇ ਕਿਵੇਂ ਬਦਲ ਜਾਂਦਾ। ਇੱਕੋ ਪਰਿਵਾਰ ਦੇ ਜਿਹੜੇ ਜੀਅ ਆ, ਇੱਕ ਦੂਜੇ ਨੂੰ ਬੋਝ ਸਮਝਣ ਲੱਗ ਜਾਂਦੇ ਆ। ਇਸ ਤੇ ਆਧਾਰਿਤ ਆਪਣੀ ਇੱਕ ਕਹਾਣੀ ਆ। ਕਹਾਣੀ ਬਹੁਤ ਸੋਹਣੀ ਆ। ਕਹਾਣੀ ਨੂੰ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਜ਼ਰੂਰ ਸੁਣਿਓ ਅਤੇ ਕਹਾਣੀ ਸੁਣਨ ਤੋਂ ਬਾਅਦ ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਰੱਖਿਆ ਕਰੋ। ਉਸ ਪਰਿਵਾਰ ਦਾ ਜਿਹੜਾ ਮੋਢੀ ਆ, ਉਹ ਹੈਗਾ ਗੁਰਨਾਮ ਸਿੰਘ ਤੇ ਉਹਦੀ ਪਤਨੀ ਦਾ ਨਾਮ ਆ ਬਲਜੀਤ ਕੌਰ। ਜਦੋਂ ਉਹਨਾਂ ਦਾ ਵਿਆਹ ਹੁੰਦਾ ਤਾਂ ਉਹਨਾਂ ਦੇ ਘਰ ਬੇਟੀ ਪੈਦਾ ਹੁੰਦੀ ਆ। ਅਕਸਰ ਆਪਾਂ ਨੂੰ ਸਾਰਿਆਂ ਨੂੰ ਹੁੰਦਾ ਕਿ ਜੇ ਇੱਕ ਬੇਟੀ ਹੋ ਗਈ ਤਾਂ ਇੱਕ ਬੇਟਾ ਵੀ ਜ਼ਰੂਰ ਹੋਵੇ। ਸਾਰਿਆਂ ਨੂੰ ਬੇਟੇ ਦੀ ਖਾਹਿਸ਼ ਜ਼ਰੂਰ ਹੁੰਦੀ ਆ, ਬੇਟੀ ਦੀ ਭਾਵੇਂ ਨਾ ਹੋਵੇ। ਜਦੋਂ ਉਹਨਾਂ ਦੀ ਵੱਡੀ ਬੇਟੀ ਪ੍ਰੀਤ ਇੱਕ ਸਾਲ ਦੀ ਹੋ ਗਈ ਤਾਂ ਉਹਨਾਂ ਨੇ ਦੂਸਰਾ ਚਾਂਸ ਲਿਆ। ਦੂਜੀ ਵਾਰ ਫਿਰ ਉਹਨਾਂ ਦੇ ਘਰ ਬੇਟੀ ਜਨਮ ਲੈਂਦੀ ਆ। ਤਾਂ ਜਿਹੜੀ ਬਲਜੀਤ ਕੌਰ ਦੀ ਸੱਸ ਆ, ਉਹ ਬਲਜੀਤ ਕੌਰ ਨੂੰ ਤਾਨੇ ਮਿਹਣੇ ਦਿੰਦੀ ਆ ਕਿ ਮੇਰੇ ਤਾਂ ਪਹਿਲੀ ਵਾਰੀ ਮੁੰਡਾ ਹੋਇਆ ਸੀ, ਦੂਜੀ ਵਾਰ ਵੀ ਮੁੰਡਾ ਹੋਇਆ ਸੀ, ਵੀ ਤੂੰ ਪਤਾ ਨਹੀਂ ਕਿਹੋ ਜਿਹੀ ਸਾਡੇ ਘਰੇ ਆਈ ਆ, ਵੀ ਸਾਡੇ ਘਰੇ ਤਾਂ ਕੁੜੀਆਂ ਹੁੰਦੀਆਂ ਹੀ ਨਹੀਂ ਸੀ, ਵੀ ਤੇਰੇ ਆਈ ਤੋਂ ਬਾਅਦ ਦੋ ਕੁੜੀਆਂ ਹੋ ਗਈਆਂ। ਅਕਸਰ ਇਹ ਸਾਡੇ ਸਮਾਜ ਦੇ ਵਿੱਚ ਹੁੰਦਾ ਔਰਤਾਂ ਨੂੰ ਕਿ ਜਿਹੜੀ ਸਾਡੀ ਨੂੰਹ ਆ, ਉਹਦੇ ਕੋਲ ਪੋਤਾ ਹੀ ਹੋਵੇ, ਪੋਤੀ ਨਾ ਹੋਵੇ। ਹੁਣ ਤਾਂ ਖੈਰ ਜ਼ਮਾਨੇ ਦਾ ਥੋੜ੍ਹਾ ਜਿਹਾ ਫਰਕ ਆ, ਪਰ ਪਿਛਲੇ ਸਮਿਆਂ ਦੇ ਵਿੱਚ ਇਹ ਔਰਤਾਂ ਨੇ ਆਪਣੇ ਹੱਡੀਂ ਹੰਢਾਏ ਹੋਏ ਦੁੱਖ ਨੇ। ਫਿਰ ਉਹ ਤੀਸਰੀ ਵਾਰ ਚਾਂਸ ਲੈਂਦੇ ਆ ਤਾਂ ਤੀਸਰੀ ਵਾਰ ਫਿਰ ਉਹਨਾਂ ਦੇ ਕੁੜੀ ਹੋ ਜਾਂਦੀ ਆ। ਜਦੋਂ ਤੀਜੀ ਕੁੜੀ ਹੁੰਦੀ ਆ ਤਾਂ ਘਰੇ ਜਿਹੜਾ ਸ਼ੋਕ ਹੀ ਪੈ ਜਾਂਦਾ, ਜਿੱਦਾਂ ਕਿਸੇ ਦੀ ਮੌਤ ਹੋਈ ਹੁੰਦੀ ਆ, ਐਦਾਂ ਮਾਤਮ ਮਨਾਇਆ ਜਾਂਦਾ। ਤੇ ਅਗਲੇ ਸਾਲ ਫੇਰ ਉਹਨਾਂ ਨੇ ਚਾਂਸ ਲਿਆ ਤੇ ਚੌਥੀ ਉਹਨਾਂ ਦੇ ਫੇਰ ਕੁੜੀ ਹੋ ਗਈ। ਤੁਸੀਂ ਦੇਖੋ ਵੀ ਕਿੱਥੇ ਦੋ ਕੁੜੀਆਂ ਹੋਣ ਤੇ ਇੰਨਾ ਤੰਗ ਪਰੇਸ਼ਾਨ ਕੀਤਾ ਜਾਂਦਾ ਸੀ ਬਲਜੀਤ ਕੌਰ ਨੂੰ, ਇੰਨੇ ਤਾਨੇ ਮਿਹਣੇ ਦਿੱਤੇ ਜਾਂਦੇ ਸੀ, ਤੇ ਚਾਰ ਕੁੜੀਆਂ ਹੋਣ ਤੇ ਉਹਦਾ ਕੀ ਹਾਲ ਹੋਊਗਾ। ਜਿਹੜੀ ਬਲਜੀਤ ਕੌਰ ਦੀ ਸੱਸ ਸੀ, ਉਹ ਬਲਜੀਤ ਕੌਰ ਨੂੰ ਬਹੁਤ ਨਫ਼ਰਤ ਕਰਨ ਲੱਗੀ ਤੇ ਆਪਣੀਆਂ ਪੋਤੀਆਂ ਵੱਲ ਤਾਂ ਉਹ ਵੇਖਦੀ ਵੀ ਨਹੀਂ ਸੀ। ਉਹ ਕਹਿੰਦੀ ਸੀ ਕਿ ਮੇਰੇ ਪੁੱਤ ਦਾ ਘਰ ਭਰ ਗਿਆ ਧੀਆਂ ਨਾਲ, ਮੇਰੇ ਪੁੱਤ ਦੀ ਜਿਹੜੀ ਕਬੀਲਦਾਰੀ ਆ ਉਹ ਇਹ ਕਿਵੇਂ ਸਾਂਭੂਗਾ, ਜੇ ਰੱਬ ਇੱਕ ਪੁੱਤ ਦੇ ਦਿੰਦਾ। ਜਿੰਨਾ ਚਿਰ ਔਰਤਾਂ ਦੀ ਖੁਆਇਸ਼ ਪੂਰੀ ਨਹੀਂ ਹੁੰਦੀ, ਉਹਨਾਂ ਨੂੰ ਇਹ ਹੁੰਦਾ ਕਿ ਜਿਹੜੀਆਂ ਸਾਡੀਆਂ ਨੂੰਹਾਂ ਨੇ ਉਹ ਚਾਂਸ ਲੈਂਦੀਆਂ ਰਹਿਣ ਜਿੰਨਾ ਸਮਾਂ ਮੁੰਡਾ ਨਹੀਂ ਹੁੰਦਾ। ਭਾਵੇਂ ਕਈ ਘਰ ਇਹੋ ਜਿਹੇ ਵੇਖੇ ਆ ਕਿ ਜਿੱਥੇ ਸੱਤ ਸੱਤ ਅੱਠ ਅੱਠ ਬੱਚੇ ਪੈਦਾ ਕੀਤੇ ਜਾਂਦੇ ਸੀ, ਸਿਰਫ ਇਸੇ ਚਾਹਤ ਦੇ ਵਿੱਚ ਕਿ ਉਹਨਾਂ ਦੇ ਘਰ ਮੁੰਡਾ ਪੈਦਾ ਹੋਵੇ। ਚਾਰ ਕੁੜੀਆਂ ਬਾਅਦ ਜਿਹੜੀ ਬਲਜੀਤ ਕੌਰ ਆ, ਉਹ ਫਿਰ ਮਾਂ ਬਣਨ ਵਾਲੀ ਹੁੰਦੀ ਆ ਤੇ ਇਸ ਵਾਰ ਬਲਜੀਤ ਕੌਰ ਬਹੁਤ ਸੁੱਖਾਂ ਸੁੱਖਦੀ ਆ। ਵੈਸੇ ਤਾਂ ਹਰ ਵਾਰੀ ਉਹਨੇ ਨੱਕ ਰਗੜੇ ਰੱਬ ਧਿਆਏ ਸੁੱਖਾਂ ਸੁੱਖੀਆਂ, ਤੇ ਇਸ ਵਾਰ ਤਾਂ ਉਹ ਰੱਬ ਨੂੰ ਕਹਿੰਦੀ ਹੈ ਕਿ ਇਸ ਤੋਂ ਬਾਅਦ ਮੇਰੇ 'ਚ ਬੱਚਾ ਪੈਦਾ ਕਰਨ ਦੀ ਹਿੰਮਤ ਨਹੀਂ, ਵੀ ਰੱਬਾ ਤੂੰ ਮੇਰੀ ਅਰਦਾਸ ਸੁਣ ਲੈ ਤੇ ਮੇਰੇ ਘਰ ਬੇਟਾ ਹੋਵੇ।
ਜਿਹੜੀਆਂ ਬਲਜੀਤ ਕੌਰ ਦੀਆਂ ਧੀਆਂ ਸੀ, ਉਹ ਕਾਫੀ ਵੱਡੀਆਂ ਹੋ ਚੁੱਕੀਆਂ ਸੀ। ਬਲਜੀਤ ਕੌਰ ਦੀ ਵੱਡੀ ਧੀ ਪ੍ਰੀਤ ਤਾਂ ਪੂਰੀ ਸਿਆਣੀ ਮੈਚੁਰ ਹੋ ਚੁੱਕੀ ਸੀ। ਉਹ ਵੀ ਅਰਦਾਸਾਂ ਕਰਦੀ ਹੈ ਕਿ ਰੱਬਾ, ਤੇਰੇ ਘਰ ਕਾਹਦਾ ਘਾਟਾ, ਤੂੰ ਸਾਨੂੰ ਇੱਕ ਵੀਰ ਦੇ ਦੇ, ਨਾਲੇ ਤਾਂ ਸਾਡੀ ਮਾਂ ਦੀ ਜਾਨ ਛੁੱਟੇ, ਨਾਲੇ ਮੇਰੇ ਪਿਓ ਦੀ ਕਬੀਲਦਾਰੀ ਆ ਜਿਹੜੀ ਉਹ ਇੰਨੀ ਵੱਧ ਗਈ ਆ, ਕਿਉਂਕਿ ਬੱਚਿਆਂ ਦੇ ਖਰਚੇ ਹੋ ਜਾਂਦੇ ਆ, ਕਿ ਇਹ ਸਾਡਾ ਵਿਆਹ ਕਰਦਾ ਕਰਦਾ ਹੀ ਥੱਕ ਜੂਗਾ, ਬਜ਼ੁਰਗ ਹੋ ਜੂਗਾ, ਵੀ ਇਸ ਕਰਕੇ ਤੂੰ ਇੱਕ ਪੁੱਤ ਦੇ ਦੇ ਤਾਂ ਕਿ ਜਿਹੜੀ ਮੇਰੀ ਦਾਦੀ ਦੀ ਖੁਆਹਿਸ਼ ਪੂਰੀ ਹੋ ਜੇ। ਚਲੋ ਰੱਬ ਨੇ ਸੁਣੀ, ਅਰਦਾਸਾਂ ਜਿਹੜੀਆਂ ਉਹ ਪੂਰ ਚੜੀਆਂ ਤੇ ਬਲਜੀਤ ਦੇ ਘਰ ਪੰਜਵਾਂ ਬੱਚਾ ਬੇਟਾ ਹੋਇਆ। ਘਰ ਦੇ ਵਿੱਚ ਖੁਸ਼ੀਆਂ ਮਨਾਈਆਂ ਗਈਆਂ, ਬਹੁਤ ਜਸ਼ਨ ਮਨਾਏ ਗਏ। ਜਿਹੜੀ ਬਲਜੀਤ ਕੌਰ ਦੀ ਸੱਸ ਸੀ, ਉਹ ਚਾਅ ਚਾਅ 'ਚ ਭੱਜੀ ਫਿਰਦੀ ਸੀ ਕਿ ਮੇਰੇ ਪੋਤਾ ਹੋਇਆ, ਮੇਰੇ ਪੁੱਤ ਦੀ ਪੀੜ੍ਹੀ ਵਧੀਆ, ਮੇਰੇ ਪੁੱਤ ਦੀ ਅੰਸ਼ ਆ। ਜਦੋਂ ਕੁੜੀਆਂ ਹੋਈਆਂ ਸੀ ਹੈਗੀਆਂ ਤਾਂ ਉਹ ਵੀ ਪੁੱਤ ਦੀ ਅੰਸ਼ ਸੀ। ਇੱਕ ਔਰਤ ਹੋ ਕੇ ਇੱਕ ਕੁੜੀ ਪੈਦਾ ਹੋਣ ਤੇ ਜ਼ਿਆਦਾ ਦੁੱਖ ਮਨਾਉਂਦੀ ਆ, ਸ਼ਾਇਦ ਮਰਦ ਇੰਨਾ ਦੁੱਖ ਨਹੀਂ ਮਨਾਉਂਦੇ। ਚਲੋ ਜੀ, ਬੇਟੇ ਦੇ ਪੂਰੇ ਜਸ਼ਨ ਮਨਾਏ ਗਏ। ਇੱਕ ਦੋ ਸਾਲ ਤੱਕ ਤਾਂ ਜਿਹੜਾ ਉਹ ਬੇਟਾ ਸੀ, ਉਹਦੀਆਂ ਸੁੱਖਾਂ ਹੀ ਪੂਰੀਆਂ ਹੋਈਆਂ। ਕੋਈ ਵੀ ਕਿਤੇ ਜਿੱਥੇ ਜਾਂਦੇ ਹਨਾ, ਆਪਦੇ ਧਾਰਮਿਕ ਸਥਾਨ ਤੇ, ਨੇੜੇ ਤੇੜੇ ਜਿੰਨੇ ਵੀ ਧਾਰਮਿਕ ਸਥਾਨ ਸੀ, ਉੱਥੇ ਉਹਨਾਂ ਨੇ ਸੁੱਖਾਂ ਸੁੱਖੀਆਂ ਸੀ। ਦੋ ਸਾਲਾਂ ਦੇ ਵਿੱਚ ਉਹ ਸੁੱਖਾਂ ਪੂਰੀਆਂ ਹੋਈਆਂ। ਹੌਲੀ ਹੌਲੀ ਕੁੜੀਆਂ ਵੱਡੀਆਂ ਹੋ ਗਈਆਂ। ਕੁੜੀਆਂ ਨੂੰ ਜਿਹੜਾ ਜ਼ਿਆਦਾ ਪੜ੍ਹਾਇਆ ਲਿਖਾਇਆ ਨਾ ਗਿਆ। ਕਹਿੰਦੇ ਸੀ ਕਿ ਪੜ੍ਹਾਈ ਦੇ ਖਰਚੇ ਜ਼ਿਆਦਾ ਨੇ ਤੇ ਕੁੜੀਆਂ ਤੇ ਇੰਨਾ ਪੈਸਾ ਲਾ ਕੇ ਕੀ ਕਰਨਾ, ਇਹਨਾਂ ਨੇ ਜਾਣਾ ਤਾਂ ਬੇਗਾਨੇ ਘਰ ਹੀ ਆ। ਤੇ ਜਿਹੜੀਆਂ ਕੁੜੀਆਂ ਸੀ ਗੁਰਨਾਮ ਸਿੰਘ ਦੀਆਂ, ਉਹ ਗੁਰਨਾਮ ਸਿੰਘ ਦੇ ਮੋਢੇ ਨਾਲ ਮੋਢਾ ਲਾ ਕੇ ਕੰਮ ਕਰਦੀਆਂ ਸੀ। ਉਹ ਆਪਣੇ ਵੀਰ ਨੂੰ ਇੰਨਾ ਪਿਆਰ ਕਰਦੀਆਂ ਸੀ ਕਿ ਉਹਨੂੰ ਤੱਤੀ ਵਾ ਨਹੀਂ ਸੀ ਲੱਗਣ ਦਿੰਦੀਆਂ। ਬਾਰੀ ਵੱਟੇ ਉਹ ਚੱਕਦੀਆਂ। ਉਹਨਾਂ ਨੇ ਕਦੇ ਵੀ ਗੋਦੀਓਂ ਆਪਣੇ ਵੀਰ ਨੂੰ ਲਾਹਿਆ ਨਹੀਂ ਸੀ ਤੇ ਉਹਨੂੰ ਚੋਹ ਤੱਕ ਨਹੀਂ ਸੀ ਲੱਗਣ ਦਿੱਤੀ। ਹਰ ਵੇਲੇ ਉਹ ਉਹਦੇ ਆਲੇ ਦੁਆਲੇ ਘੁੰਮਦੀਆਂ ਰਹਿੰਦੀਆਂ। ਕੋਈ ਵੀ ਚੀਜ਼ ਘਰੇ ਆਉਂਦੀ, ਆਪਣਾ ਹਿੱਸਾ ਛੱਡ ਕੇ ਉਹ ਸਿਰਫ ਆਪਣੇ ਵੀਰ ਨੂੰ ਦਿੰਦੀਆਂ। ਉਹ ਆਪਣੇ ਬਾਪੂ ਨੂੰ ਕਹਿੰਦੀਆਂ ਕਿ ਸਾਨੂੰ ਭਾਵੇਂ ਚੀਜ਼ ਨਾ ਲਿਆ ਕੇ ਦਿਆ ਕਰੋ, ਪਰ ਸਾਡੇ ਵੀਰ ਨੂੰ ਕਿਸੇ ਚੀਜ਼ ਦੀ ਕੋਈ ਕਮੀ ਨਾ ਹੋਵੇ। ਇੱਦਾਂ ਹੀ ਕਰਦੇ ਕਰਦੇ ਉਹਨਾਂ ਦਾ ਵੀਰ ਆ ਵੱਡਾ ਹੋ ਜਾਂਦਾ, ਸਕੂਲ ਲਾਇਆ ਜਾਂਦਾ। ਭੈਣਾਂ ਉਹਨੂੰ ਸਕੂਲ ਛੱਡ ਕੇ ਵੀ ਆਉਂਦੀਆਂ, ਲੈ ਕੇ ਵੀ ਆਉਂਦੀਆਂ, ਫਿਰ ਉਹਦਾ ਸਕੂਲ ਦਾ ਕੰਮ ਕਰਵਾਉਂਦੀਆਂ, ਉਹਦੀ ਹਰ ਇੱਕ ਮਦਦ ਕਰਦੀਆਂ ਨੇ ਤੇ ਆਪਣੇ ਪਾਪਾ ਨਾਲ ਵੀ ਉਹ ਖੇਤੀ ਦਾ ਕੰਮ ਸਾਰਾ ਕਰਦੀਆਂ ਨੇ। ਉਹਨਾਂ ਦੇ ਜ਼ਮੀਨ ਜ਼ਿਆਦਾ ਨਹੀਂ ਸੀ, ਥੋੜ੍ਹੀ ਹੋਈ ਸੀ। ਸ਼ਰੀਕਾਂ ਨੇ ਉਹਨਾਂ ਦੀ ਜ਼ਮੀਨ ਤੇ ਕਬਜ਼ਾ ਕੀਤਾ ਹੋਇਆ ਸੀ, ਕਿਉਂਕਿ ਸ਼ਰੀਕਾਂ ਨੂੰ ਇਹ ਸੀ ਕਿ ਇਹਨਾਂ ਦੇ ਘਰੇ ਕਿਹੜਾ ਮੁੰਡਾ ਗਾ। ਜਦੋਂ ਬੇਟੀਆਂ ਹੀ ਹੋਈਆਂ ਸੀ, ਉਦੋਂ ਉਹਨਾਂ ਨੂੰ ਇਹ ਸੀ ਵੀ ਜੇ ਮੁੰਡਾ ਹੀ ਨਹੀਂ ਹੋਇਆ ਹਨਾ, ਵੀ ਮੁੰਡਿਆਂ ਦਾ ਹੀ ਇਹ ਸੋਚਿਆ ਜਾਂਦਾ ਸਾਡੇ ਸਮਾਜ ਦੇ ਵਿੱਚ ਵੀ ਜੇ ਮੁੰਡਾ ਹੈਗਾ ਤਾਂ ਜ਼ਮੀਨ ਮੁੰਡਿਆਂ ਦੀ ਆ, ਵੀ ਜੇ ਕੁੜੀਆਂ ਹੈਗੀਆਂ ਤਾਂ ਸ਼ਰੀਕ ਇਹੀ ਸਮਝਦੇ ਹੁੰਦੇ ਆ ਵੀ ਇਹਨਾਂ ਦੀ ਜ਼ਮੀਨ ਤਾਂ ਅਸੀਂ ਵਾਹੁਣੀ ਆ। ਇਸੇ ਤਰ੍ਹਾਂ ਗੁਰਨਾਮ ਸਿੰਘ ਨਾਲ ਵੀ ਹੋਇਆ ਸੀ। ਗੁਰਨਾਮ ਸਿੰਘ ਨਰਮ ਸੁਭਾਅ ਦਾ ਸੀ। ਉਹ ਕਦੇ ਵੀ ਆਪਣੇ ਭਰਾਵਾਂ ਨਾਲ ਸ਼ਰੀਕਾਂ ਵਾਲਾ ਬਿਹੇਵ ਨਹੀਂ ਕਰਦਾ ਸੀ, ਲੜਦਾ ਨਹੀਂ ਸੀ ਜ਼ਮੀਨ ਪਿੱਛੇ। ਤੇ ਜਦੋਂ ਉਹਨਾਂ ਦੇ ਬੇਟਾ ਪੈਦਾ ਹੋਇਆ ਤਾਂ ਜਿਹੜੀਆਂ ਕੁੜੀਆਂ ਸੀ ਗੁਰਨਾਮ ਸਿੰਘ ਦੀਆਂ, ਉਹ ਕਹਿੰਦੀਆਂ, ਬਾਪੂ, ਸਾਡਾ ਵੀਰ ਕਿੱਥੇ ਸ਼ਰੀਕਾਂ ਨਾਲ ਲੜਦਾ ਰਹੂਗਾ, ਆਪਾਂ ਤਾਂ ਸੁੱਖਾਂ ਸੁੱਖ ਸੁੱਖ ਕੇ ਲਿਆ ਗਾ, ਵੀ ਕਿਸੇ ਤਰ੍ਹਾਂ ਆਪਾਂ ਆਪਣੇ ਚਾਚੇ ਤਾਇਆਂ ਤੋਂ ਕਹਿ ਕਹਾ ਕੇ ਜ਼ਮੀਨ ਆ ਜਿਹੜੀ ਉਹ ਛੁਡਾਈਏ, ਜਿਹੜੀ ਉਹ ਦੱਬੀ ਬੈਠੇ ਆ।
ਪੰਚਾਇਤਾਂ ਦੇ ਵਿੱਚ ਸਮਝੌਤੇ ਹੋਏ, ਮਸਾਂ ਉਹਨਾਂ ਨੇ ਕਬਜ਼ਾ ਲਿਆ ਤੇ ਉਸੇ ਜ਼ਮੀਨ ਤੇ ਕੁੜੀਆਂ ਸੀ ਜਿਹੜੀਆਂ ਉਹ ਆਪਣੇ ਪਿਓ ਨਾਲ ਖੇਤੀ ਕਰਦੀਆਂ। ਇੰਨਾ ਉਹ ਕੰਮ ਕਰਦੀਆਂ, ਹਾੜੀ ਹੱਥੀਂ ਵੱਢਦੀਆਂ, ਪੱਠੇ ਲੈ ਕੇ ਆਉਂਦੀਆਂ, ਪੱਠੇ ਕੁਤਰਦੀਆਂ, ਕਣਕ ਵਗੈਰਾ ਦਾ ਸਾਰਾ ਕੰਮ ਉਹ ਆਪਣੇ ਹੱਥੀਂ ਕਰਦੀਆਂ। ਲੋਕ ਵੀ ਮਿਸਾਲਾਂ ਦਿੰਦੇ ਸੀ ਕਿ ਗੁਰਨਾਮ ਸਿੰਘ ਦੀਆਂ ਜਿਹੜੀਆਂ ਧੀਆਂ ਨੇ ਉਹ ਧੀਆਂ ਨਹੀਂ ਪੁੱਤ ਨੇ। ਹੌਲੀ ਹੌਲੀ ਚਲੋ ਕੁੜੀਆਂ ਹੋਰ ਵੱਡੀਆਂ ਹੋ ਗਈਆਂ ਤੇ ਉਹਨਾਂ ਨੇ ਜਿਹੜਾ ਵਾਹਵਾ ਆਪਣੇ ਪਿਓ ਦੀ ਮਦਦ ਕੀਤੀ ਤੇ ਜ਼ਮੀਨ ਜਿਹੜੀ ਸਾਰੀ ਆਪਣੇ ਚਾਚੇ ਤਾਇਆਂ ਤੋਂ ਛੁਡਾ ਲਈ। ਹੁਣ ਉਹਨਾਂ ਦੇ ਫਸਲ ਵੀ ਵਧੀਆ ਹੋਣ ਲੱਗੀ। ਜਿੱਥੇ ਦਿਹਾੜੀ ਦਾ ਕੰਮ ਹੁੰਦਾ ਸੀ ਤਾਂ ਕੁੜੀਆਂ ਦਿਹਾੜੀ ਨਹੀਂ ਪਾਉਣ ਦਿੰਦੀਆਂ ਸੀ, ਉਹ ਕੰਮ ਆਪ ਕਰਦੀਆਂ ਸੀ। ਇਸੇ ਤਰ੍ਹਾਂ ਉਹਨਾਂ ਨੇ ਮਿਹਨਤ ਕਰਕੇ ਇੱਕ ਇੱਕ ਕਰਕੇ ਪੈਸਾ ਜੋੜਿਆ। ਉਹਨਾਂ ਨੂੰ ਇਹ ਸੀ ਕਿ ਸਾਡਾ ਵੀਰ ਜਦੋਂ ਵੱਡਾ ਹੋਵੇ ਤਾਂ ਉਹਨੂੰ ਕੋਈ ਔਖ ਨਾ ਹੋਵੇ। ਜਦੋਂ ਹੁਣ ਕੁੜੀਆਂ ਮੁਟਿਆਰਾਂ ਹੋ ਗਈਆਂ ਤਾਂ ਗੁਰਨਾਮ ਸਿੰਘ ਨੂੰ ਵੀ ਇਹ ਹੋਇਆ ਵੀ ਹੁਣ ਕਬੀਲਦਾਰੀ ਵੀ ਆ ਥੋੜ੍ਹੀ ਜਿਹੀ ਸੌਖੀ ਹੋ ਗਈ ਆ, ਤੇ ਉਹਨੇ ਆਪਣੀਆਂ ਕੁੜੀਆਂ ਵਾਸਤੇ ਰਿਸ਼ਤੇ ਲੱਭਣੇ ਸ਼ੁਰੂ ਕਰ ਦਿੱਤੇ। ਰਿਸ਼ਤੇ ਲੱਭਦੇ ਲੱਭਦੇ ਉਹਨੇ ਇਸ ਚੀਜ਼ ਦਾ ਖਿਆਲ ਰੱਖਿਆ ਕਿ ਕੁੜੀਆਂ ਦੇ ਵਿਆਹ ਤੇ ਮੈਂ ਜ਼ਿਆਦਾ ਪੈਸਾ ਨਹੀਂ ਲਾਉਣਾ, ਵੀ ਮੇਰੇ ਚਾਰ ਧੀਆਂ ਨੇ, ਜੇ ਮੈਂ ਇੱਕ ਕੁੜੀ ਤੇ ਵੀ ਥੋੜ੍ਹੇ ਜਿਹੇ ਵੱਧ ਪੈਸੇ ਲਾਤੇ ਤਾਂ ਬਾਕੀ ਤਿੰਨ ਦੇ ਸਹੁਰੇ ਵੀ ਦਾਜ ਦੀ ਮੰਗ ਕਰਨਗੇ, ਕਹਿਣਗੇ ਵੀ ਸਾਡੇ ਤੇ ਵੀ ਉਨੇ ਪੈਸੇ ਲਾਓ। ਉਹਨੇ ਚਾਰਾਂ ਕੁੜੀਆਂ ਦੇ ਵਿਆਹ ਚੁੰਨੀ ਚੜਾਵਾ ਕਰਕੇ ਕੀਤੇ, ਕਿਉਂਕਿ ਉਹਨੂੰ ਇਹ ਸੀ ਕਿ ਮੈਂ ਜਿਹੜਾ ਮੇਰਾ ਪੁੱਤ ਆ ਉਹਦਾ ਵਿਆਹ ਪੂਰੇ ਲਾਡਾਂ ਚਾਵਾਂ ਨਾਲ ਕਰੂੰਗਾ, ਪੂਰਾ ਇਕੱਠ ਕਰੂੰਗਾ, ਪੂਰੀ ਬਰਾਤ ਲੈ ਕੇ ਜਾਊਂਗਾ, ਵੀ ਕੁੜੀਆਂ ਦੇ ਵਿਆਹ ਤੇ ਮੈਂ ਜ਼ਿਆਦਾ ਇਕੱਠ ਨਹੀਂ ਕਰਦਾ। ਤੇ ਜਿਹੜੀਆਂ ਕੁੜੀਆਂ ਸੀ ਉਹਨਾਂ ਨੂੰ ਵੀ ਇਹ ਸੀ ਕਿ ਬਾਪੂ ਸਾਡੇ ਵਿਆਹ ਤੇ ਖਰਚ ਨਾ ਕਰ, ਜੇ ਇੱਕ ਕੁੜੀ ਦੇ ਵਿਆਹ ਤੇ ਵੀ ਖਰਚ ਘੱਟ ਰਹਿ ਗਿਆ ਤਾਂ ਉਹਦੇ ਸਹੁਰਿਆਂ ਨੇ ਤੈਨੂੰ ਤਾਨੇ ਮਿਹਣੇ ਮਾਰਨੇ ਆ। ਇਸੇ ਤਰ੍ਹਾਂ ਚਲੋ ਉਹਨੇ ਇੱਕ ਇੱਕ ਕਰਕੇ ਆਪਣੀਆਂ ਕੁੜੀਆਂ ਵਿਆਹ ਦਿੱਤੀਆਂ। ਹੁਣ ਉਹਦਾ ਜਿਹੜਾ ਮੁੰਡਾ ਗਾ ਉਹ ਬੀ ਏ ਕਰ ਗਿਆ ਸੀ ਤੇ ਉਹ ਕਿਸੇ ਪ੍ਰਾਈਵੇਟ ਸੈਕਟਰ ਦੇ ਵਿੱਚ ਨੌਕਰੀ ਕਰਨ ਲੱਗਿਆ ਸੀ। ਹੁਣ ਗੁਰਨਾਮ ਸਿੰਘ ਤੋਂ ਵੀ ਖੇਤੀ ਹੁੰਦੀ ਨਹੀਂ ਸੀ, ਜਿਹੜੀ ਵੀ ਜ਼ਮੀਨ ਸੀ ਉਹ ਆਪਦੀ ਠੇਕੇ ਤੇ ਦੇ ਦਿੰਦੇ ਸੀ। ਵਧੀਆ ਸੋਹਣਾ ਗੁਰਨਾਮ ਸਿੰਘ ਨੇ ਆਪਣੇ ਪੁੱਤ ਨੂੰ ਘਰ ਪਾ ਕੇ ਦੇਤਾ ਸੀ। ਕਬੀਲਦਾਰੀ ਬਹੁਤ ਵਧੀਆ ਹੋ ਗਈ ਸੀ, ਕਿਉਂਕਿ ਜਿਹੜੇ ਹਿਸਾਬ ਨਾਲ ਉਹ ਸੋਚ ਕੇ ਚੱਲਿਆ ਸੀ, ਉਹਨੇ ਆਪਣੀਆਂ ਧੀਆਂ ਦੇ ਵਿਆਹ ਤੇ ਬਿਲਕੁਲ ਵੀ ਖਰਚਾ ਨਹੀਂ ਕੀਤਾ ਤੇ ਉਹਦੀਆਂ ਧੀਆਂ ਵੀ ਆਪਦੇ ਭਰਾ ਤੇ ਜਾਨ ਵਾਰਦੀਆਂ ਸੀ। ਉਹਨਾਂ ਨੂੰ ਇਹ ਸੀ ਕਿ ਸਾਡੇ ਪਿਓ ਦੇ ਸਿਰ ਜੇ ਕਰਜ਼ਾ ਚੜੂਗਾ ਤਾਂ ਉਹ ਸਾਡੇ ਵੀਰ ਨੂੰ ਉਤਾਰਨਾ ਪਊਗਾ, ਵੀ ਸਾਡੇ ਵੀਰ ਨੂੰ ਕੋਈ ਔਖ ਨਾ ਹੋਵੇ। ਚਲੋ ਉਹਨਾਂ ਨੇ ਵਧੀਆ ਕਬੀਲਦਾਰੀ ਆਪਣੀ ਕਿਉਂਟਤੀ, ਵਧੀਆ ਫਰਜ਼ ਨਿਭਾਤਾ। ਹੁਣ ਉਹਨਾਂ ਦੇ ਗੁਰਨਾਮ ਸਿੰਘ ਦੇ ਬੇਟੇ ਵਾਸਤੇ ਰਿਸ਼ਤੇ ਆਉਣ ਲੱਗ ਗਏ। ਉਹਨਾਂ ਨੇ ਵਧੀਆ ਘਰ ਦੀ ਇੱਕ ਕੁੜੀ ਵੇਖ ਕੇ ਰਿਸ਼ਤਾ ਲੈ ਲਿਆ। ਜਿਹੜੀ ਗੁਰਨਾਮ ਸਿੰਘ ਦੀ ਨੂੰਹ ਸੀ ਉਹਦਾ ਨਾਂ ਪ੍ਰੀਤ ਸੀ ਤੇ ਗੁਰਨਾਮ ਸਿੰਘ ਦੇ ਬੇਟੇ ਦਾ ਨਾਂ ਹੈਰੀ ਸੀ। ਹੈਰੀ ਵਾਸਤੇ ਪ੍ਰੀਤ ਵੇਖੀ, ਪ੍ਰੀਤ ਉਹਨਾਂ ਨੂੰ ਪਸੰਦ ਆ ਗਈ ਤੇ ਉਹਨਾਂ ਨੇ ਸ਼ਗਨ ਕਰ ਦਿੱਤਾ। ਉਸ ਤੋਂ ਬਾਅਦ ਵਿਆਹ ਦੀਆਂ ਤਿਆਰੀਆਂ ਸ਼ੁਰੂ ਹੋਈਆਂ। ਗੁਰਨਾਮ ਸਿੰਘ ਨੇ ਆਪਣੇ ਬੇਟੇ ਦੇ ਸਿਰ ਕੋਈ ਕਰਜ਼ਾ ਨਹੀਂ ਸੀ ਚੜ੍ਹਨ ਦਿੱਤਾ। ਇੱਕ ਵੀ ਪੈਸਾ ਉਹਨੇ ਆੜ੍ਹਤੀਏ ਤੋਂ ਨਹੀਂ ਸੀ ਫੜਿਆ, ਇੱਕ ਵੀ ਪੈਸਾ ਉਹਨੇ ਬੈਂਕ ਤੋਂ ਲੋਨ ਨਹੀਂ ਲਿਆ ਸੀ। ਜਦੋਂ ਉਹਦੇ ਬੇਟੇ ਦਾ ਵਿਆਹ ਹੋਇਆ ਤਾਂ ਉਹਦੇ ਵਿਆਹ ਤੇ ਬਹੁਤ ਖਰਚ ਕੀਤਾ ਗਿਆ। ਜਿੰਨੇ ਕੁ ਪੈਸੇ ਉਹਨੇ ਜੋੜੇ ਹੋਏ ਸੀ ਉਹ ਲੱਗ ਗਏ, ਕੁਛ ਕੁ ਉਹਨਾਂ ਨੂੰ ਆੜ੍ਹਤੀਏ ਤੋਂ ਵੀ ਲੈਣੇ ਪਏ। ਉਹਨੇ ਪੂਰੇ ਚਾਵਾਂ ਨਾਲ ਗੱਜ ਵੱਜ ਕੇ ਆਪਣੇ ਬੇਟੇ ਦਾ ਵਿਆਹ ਕੀਤਾ। ਆਪਣੀ ਨੂੰਹ ਨੂੰ ਪੂਰੇ ਮਹਿੰਗੇ ਮਹਿੰਗੇ ਬਰੀ ਦੇ ਸੂਟ ਢੋਏ ਤੇ ਵਧੀਆ ਸੋਨਾ ਪਾਇਆ।
ਕੁੜੀਆਂ ਸੀ ਜਿਹੜੀਆਂ ਗੁਰਨਾਮ ਸਿੰਘ ਦੀਆਂ ਚਾਰੇ, ਉਹਨਾਂ ਨੂੰ ਬਹੁਤ ਚਾਅ ਸੀ ਆਪਣੀ ਭਰਜਾਈ ਦਾ। ਚਲੋ ਉਹ ਪ੍ਰੀਤ ਭਾਈ ਵਿਆਹ ਕੇ ਘਰ ਆ ਜਾਂਦੀ ਹੈ ਗੁਰਨਾਮ ਸਿੰਘ ਦੇ। ਕੁੜੀਆਂ ਨੂੰ ਚਾਅ ਹੁੰਦਾ ਸਾਡੀ ਭਾਬੀ ਆਈ ਆ, ਛੋਟੀ ਭਰਜਾਈ ਆ, ਉਹ ਉਹਨੂੰ ਬਹੁਤ ਪਿਆਰ ਕਰਦੀਆਂ ਨੇ, ਕਿਉਂਕਿ ਉਹਨਾਂ ਦਾ ਜਿਹੜਾ ਵੀਰ ਸੀ ਉਹਨਾਂ ਦਾ ਬਹੁਤ ਲਾਡਲਾ ਸੀ, ਉਵੇਂ ਹੀ ਉਹ ਆਪਣੀ ਭਾਬੀ ਨੂੰ ਰੱਖਦੀਆਂ ਨੇ। ਤੇ ਉਹ ਆਪਣੀ ਮਾਂ ਨੂੰ ਕਹਿੰਦੀਆਂ ਨੇ ਕਿ ਭਾਬੀ ਤੋਂ ਜ਼ਿਆਦਾ ਕੰਮ ਨਾ ਕਰਵਾਇਓ, ਜੇ ਭਾਬੀ ਕਦੇ ਲੇਟ ਉੱਠੂਗੀ ਤਾਂ ਤੁਸੀਂ ਕਦੇ ਟੋਕਣਾ ਨਹੀਂ ਹੈਗਾ। ਵੀਰ ਨੂੰ ਤੇ ਭਾਬੀ ਨੂੰ ਕੋਈ ਜ਼ਿਆਦਾ ਤੁਸੀਂ ਇਹ ਨਹੀਂ ਕਹਿਣਾ ਕਿ ਆਹ ਕਰੋ ਆਹ ਕਰੋ, ਇਹਨਾਂ ਨੂੰ ਆਪਣੀ ਜ਼ਿੰਦਗੀ ਹੈ ਜਿਹੜੀ ਆਪਣੇ ਤਰੀਕੇ ਨਾਲ ਜਿਉਣ ਦਿਓ। ਵੈਸੇ ਵੀ ਬਲਜੀਤ ਕੌਰ ਬਹੁਤ ਨਰਮ ਸੁਭਾਅ ਦੀ ਸੀ, ਉਹ ਕਦੇ ਆਪਣੀ ਸੱਸ ਦੇ ਮੂਹਰੇ ਨਹੀਂ ਬੋਲੀ ਸੀ, ਨੂੰਹ ਮੂਹਰੇ ਤਾਂ ਉਹਨੇ ਬੋਲਣਾ ਹੀ ਕੀ ਸੀ, ਕਿਉਂਕਿ ਚਾਰ ਧੀਆਂ ਦੀ ਮਾਂ ਸੀ ਤੇ ਉਹਦੇ ਵਿੱਚ ਸੰਤੋਖ ਸਬਰ ਬਹੁਤ ਜ਼ਿਆਦਾ ਸੀ। ਹੌਲੀ ਹੌਲੀ ਉਹਨਾਂ ਨੂੰ ਪ੍ਰੀਤ ਦਾ ਬਿਹੇਵ ਆ ਜਿਹੜਾ ਉਹ ਸਮਝ ਆਉਣ ਲੱਗਿਆ। ਪ੍ਰੀਤ ਸੀ ਜਿਹੜੀ ਉਹ ਲੇਟ ਉੱਠਦੀ ਸੀ, ਘਰ ਦਾ ਕੋਈ ਜ਼ਿਆਦਾ ਕੰਮ ਵੀ ਨਹੀਂ ਕਰਦੀ ਸੀ, ਪਰ ਫਿਰ ਵੀ ਬਲਜੀਤ ਕੌਰ ਨੇ ਕਦੇ ਮੱਥੇ ਵੱਟ ਨਹੀਂ ਪਾਇਆ ਸੀ। ਜਿੰਨਾ ਵੀ ਉਹਦੇ ਤੋਂ ਹੁੰਦਾ ਸੀ ਉਹ ਘਰ ਦਾ ਕੰਮ ਕਰ ਲੈਂਦੀ ਸੀ। ਪ੍ਰੀਤ ਚਾਹੇ ਲੇਟ ਉੱਠਦੀ, ਚਾਹੇ ਸਦੇਹਾਂ ਉੱਠਦੀ, ਚਾਹੇ ਘੱਟ ਕੰਮ ਕਰਦੀ, ਉਹਨੇ ਕਦੇ ਇਸ ਗੱਲ ਦੀ ਉਮੀਦ ਨਹੀਂ ਰੱਖੀ ਸੀ ਕਿ ਪ੍ਰੀਤ ਆ ਜਿਹੜੀ ਉਹੀ ਕੰਮ ਕਰੇ ਜਾਂ ਪ੍ਰੀਤ ਦੇ ਆਹ ਫਰਜ਼ ਨੇ ਆਹ ਫਰਜ਼ ਆ। ਇਸੇ ਤਰ੍ਹਾਂ ਹੀ ਚਲੋ ਵਧੀਆ ਸਮਾਂ ਲੰਘਦਾ ਗਿਆ। ਉਹਨਾਂ ਦੇ ਵਿਆਹ ਨੂੰ ਇੱਕ ਸਾਲ ਹੋ ਜਾਂਦਾ ਤੇ ਉਹਨਾਂ ਦੇ ਘਰ ਬੇਟਾ ਪੈਦਾ ਹੁੰਦਾ। ਬਲਜੀਤ ਕੌਰ ਆਪਣੇ ਪੋਤੇ ਦਾ ਬਹੁਤ ਚਾਅ ਕਰਦੀ ਆ। ਜਦੋਂ ਪੋਤਾ ਹੁੰਦਾ ਤਾਂ ਬਲਜੀਤ ਕੌਰ ਆਪਣੇ ਬੇਟੇ ਨੂੰ ਕਹਿੰਦੀ ਆ ਕਿ ਹੈਰੀ, ਤੇਰੀਆਂ ਭੈਣਾਂ ਨੇ ਵਿਆਹ ਵੇਲੇ ਵੀ ਜ਼ਿਆਦਾ ਵਧੀਆ ਸੂਟ ਨਹੀਂ ਲਏ ਸੀ ਕਿ ਤੇਰੇ ਵਿਆਹ ਤੇ ਜ਼ਿਆਦਾ ਖਰਚ ਨਾ ਹੋਵੇ, ਹਨਾ, ਕਿ ਜਿਹੜੇ ਆਪਣੀ ਭਾਬੀ ਦੀ ਵਧੀਆ ਮਹਿੰਗੀ ਵਰੀ ਲਈ ਸੀ, ਤੇ ਹੁਣ ਐਂ ਕਰ, ਹੁਣ ਆਪਣੀ ਸਾਰੀ ਕਬੀਲਦਾਰੀ ਆ ਜਿਹੜੀ ਉਹ ਸੈੱਟ ਹੋ ਗਈ ਆ, ਤੁਹਾਡਾ ਵਿਆਹ ਵੀ ਹੋ ਗਿਆ, ਦੇਖੋ ਰੱਬ ਨੇ ਤੁਹਾਡੀ ਵਧੀਆ ਸੁਣ ਲਈ, ਵਧੀਆ ਤੁਹਾਡੇ ਬੇਟਾ ਹੋਇਆ, ਵੀ ਆਪਾਂ ਆਪਣੀਆਂ ਚਾਰਾਂ ਕੁੜੀਆਂ ਵਾਸਤੇ ਵਧੀਆ ਸੂਟ ਲਈਏ ਤੇ ਉਹਨਾਂ ਨੂੰ ਵਧਾਈ ਦੇ ਕੇ ਆਈਏ। ਹੈਰੀ ਕਹਿੰਦਾ ਵੀ ਮੰਮੀ ਕੋਈ ਗੱਲ ਨਹੀਂ, ਵੇਖ ਲਾਂਗੇ। ਇੰਨਾ ਕਹਿ ਕੇ ਉਹ ਆਪਣੀ ਡਿਊਟੀ ਚਲਾ ਜਾਂਦਾ। ਤੇ ਜਿਹੜੀ ਹੈਰੀ ਦੀ ਘਰ ਵਾਲੀ ਹੁੰਦੀ ਆ ਉਹ ਸੋਚਦੀ ਆ ਕਿ ਇੱਕ ਨਹੀਂ, ਦੋ ਨਹੀਂ, ਚਾਰ ਚਾਰ ਕੁੜੀਆਂ ਨੇ, ਹੁਣ ਇਹਨਾਂ ਨੇ ਸੂਟਾਂ ਦੇ ਪੰਗੇ ਪਾ ਲਏ, ਸੂਟਾਂ ਦੇ ਨਾਲ ਫਿਰ ਉਹਨਾਂ ਦੇ ਜਿਹੜੇ ਘਰ ਵਾਲੇ ਆ ਉਹਨਾਂ ਦੀਆਂ ਪੁਸ਼ਾਕਾਂ ਵੀ ਲੱਗਣਗੀਆਂ ਤੇ ਫਿਰ ਮਠਿਆਈ ਵਗੈਰਾ ਲੱਗੂ, ਵੀ ਬਾਹਲਾ ਖਰਚ ਹੋ ਜਾਊਗਾ। ਤੇ ਚਲੋ ਉਹ ਹੈਰੀ ਨੂੰ ਸ਼ਾਮ ਨੂੰ ਕਹਿੰਦੀ ਆ ਕਿ ਮੰਮੀ ਕਹਿ ਰਹੇ ਸੀ ਸੂਟਾਂ ਬਾਰੇ ਵੀ ਸੂਟਾਂ ਵਾਲਾ ਕੰਮ ਨਾ ਤੁਸੀਂ ਕਰੋ, ਵੀ ਸੂਟ ਤਾਂ ਆਪਾਂ ਕਦੇ ਫੇਰ ਲੈ ਦਿਆਂਗੇ, ਵੀ ਤੁਸੀਂ ਇੱਕ ਇੱਕ ਵਾਰੀ ਇਕੱਲੀ ਵਧਾਈ ਦੇ ਆਓ, ਵੀ ਮਠਿਆਈ ਦੇ ਡੱਬੇ ਤੇ ਨਾਲ ਪੰਜ ਪੰਜ ਸੌ ਰੁਪਇਆ ਸ਼ਗਨ ਦੇ ਦਿਓ। ਤਾਂ ਹੈਰੀ ਕਹਿੰਦਾ ਵੀ ਚੱਲ ਇੱਦਾਂ ਕਰ ਲਾਂਗੇ। ਹੈਰੀ ਇਸੇ ਤਰ੍ਹਾਂ ਹੀ ਕਰਦਾ। ਹੈਰੀ ਆਪਣੀਆਂ ਭੈਣਾਂ ਦੇ ਘਰ ਇੱਕ ਇੱਕ ਮਠਿਆਈ ਦਾ ਡੱਬਾ ਤੇ ਪੰਜ ਪੰਜ ਸੌ ਰੁਪਈਆ ਦੇ ਆਉਂਦਾ। ਬਲਜੀਤ ਕੌਰ ਦੇ ਮਨ 'ਚ ਇਹ ਗੱਲ ਆਉਂਦੀ ਆ ਵੀ ਕੁੜੀਆਂ ਨੇ ਤਾਂ ਆਪਣੇ ਭਰਾ ਤੇ ਜਾਨ ਵਾਰੀ ਸੀ, ਹਨਾ, ਆਪਣੇ ਪਿਓ ਦੇ ਮੋਢੇ ਨਾਲ ਮੋਢਾ ਲਾ ਕੇ ਖੇਤੀ ਕੀਤੀ, ਵੀ ਆਪਦੇ ਭਰਾ ਦਾ ਇੰਨਾ ਖਿਆਲ ਰੱਖਿਆ ਤੇ ਭਰਾ ਦੀ ਕਬੀਲਦਾਰੀ ਹੁਣ ਇੰਨੀ ਵਧੀਆ ਵੀ ਉਹ ਮੇਰੀਆਂ ਧੀਆਂ ਨੂੰ ਇੱਕ ਇੱਕ ਸੂਟ ਵੀ ਨਹੀਂ ਦੇ ਸਕਿਆ।
ਪਰ ਉਹਨੇ ਕਹਿ ਕੇ ਨਹੀਂ ਸੁਣਾਇਆ, ਉਹ ਸਮਝਦੀ ਸਾਰਾ ਕੁਝ ਸੀ। ਇਸੇ ਤਰ੍ਹਾਂ ਕੋਈ ਵੀ ਵਿਹਾਰ ਤਿਉਹਾਰ ਆਉਂਦਾ, ਜੇ ਬਲਜੀਤ ਕੌਰ ਕਹਿੰਦੀ ਹੈ ਨਾ ਆਪਦੇ ਬੇਟੇ ਨੂੰ ਵੀ ਆਪਣੀਆਂ ਕੁੜੀਆਂ ਨੂੰ ਆਪਾਂ ਕੱਪੜੇ ਦੇ ਦਈਏ, ਤਾਂ ਉਹਨਾਂ ਦੇ ਘਰੇ ਕਲੇਸ਼ ਪੈਂਦਾ। ਜਿਹੜੀ ਪ੍ਰੀਤ ਸੀ, ਉਹ ਦਿਨੋਂ ਦਿਨ ਆਪਣੀਆਂ ਨਣਦਾਂ ਤੇ ਲੱਗਦੀ ਸੀ। ਉਹ ਕਹਿੰਦੀ ਸੀ, ਇੰਨੀਆਂ ਇੰਨੀਆਂ ਕੁੜੀਆਂ ਨਾਲ ਘਰ ਭਰੇ ਹੋਏ ਆ, ਅਸੀਂ ਤਾਂ ਉਹਨਾਂ ਦੀ ਕਬੀਲਦਾਰੀ ਚੱਕਦੇ ਹੀ ਮਰ ਜਾਂਗੇ। ਕਦੇ ਕਿਸੇ ਦਾ ਕੋਈ ਖਰਚਾ ਖੜਾ ਹੁੰਦਾ, ਕਦੇ ਕਿਸੇ ਦਾ, ਫਿਰ ਅੱਗੇ ਉਹਨਾਂ ਦੇ ਬੱਚੇ ਆ, ਉਹਨਾਂ ਦੀਆਂ ਨਾਨਕ ਛੱਕਾਂ ਭਰਦੇ ਹੀ ਮਰ ਜਾਂਗੇ। ਇਸੇ ਤਰ੍ਹਾਂ ਉਹ ਬੁੜਬੁੜ ਕਰਦੀ ਰਹਿੰਦੀ। ਉਹ ਐ ਨਹੀਂ ਸੋਚਦੀਆਂ ਕਿ ਸਾਡੇ ਇੱਕ ਭਰਾ ਗਾ, ਇੱਕ ਭਰਾ ਦੀ ਕਬੀਲਦਾਰੀ ਕਿੱਥੇ ਠੀਕ ਆਉਂਦੀ ਆ। ਉਹ ਖਰਚੇ ਕਰਾਉਣ ਨੂੰ ਤਿਆਰ ਰਹਿੰਦੀਆਂ। ਜੇ ਕੋਈ ਵੀ ਮਤਲਬ ਬਲਜੀਤ ਇਦਾਂ ਕਹਿ ਦਿੰਦੀ ਹੈ ਨਾ ਕਿ ਆਪਾਂ ਆਪਣੀਆਂ ਕੁੜੀਆਂ ਦਾ ਇੰਨਾ ਕੁ ਕਰ ਲਈਏ ਜਾਂ ਆਹ ਕਰ ਲਈਏ, ਕਿਉਂਕਿ ਹੁਣ ਕੁੜੀਆਂ ਵਿਆਹੀਆਂ ਹੋਈਆਂ ਸੀਗੀਆਂ ਥੋੜ੍ਹੇ ਜਿਹੇ ਨਾਰਮਲ ਘਰੇ, ਤੇ ਜਦੋਂ ਭਰਾ ਵਧੀਆ ਜੋਬ ਕਰਦਾ ਹੋਵੇ ਤੇ ਵਧੀਆ ਘਰ-ਬਾਰ ਹੋਵੇ, ਇੰਨੀ ਕੁ ਝਾਕ ਤਾਂ ਭੈਣਾਂ ਰੱਖਦੀਆਂ ਹੀ ਹੁੰਦੀਆਂ ਵੀ ਚੱਲ ਹੋਰ ਨਹੀਂ ਤਾਂ ਵਿਹਾਰ ਤਿਉਹਾਰ ਤੇ ਤਾਂ ਸਾਡਾ ਆਦਰ ਮਾਣ ਹੋਵੇ, ਕਿਉਂਕਿ ਉਹਨਾਂ ਨੂੰ ਇਹ ਲੱਗਦਾ ਸੀ ਕਿ ਸਾਡਾ ਸਾਡੇ ਭਰਾ ਤੇ ਹੱਕ ਆ, ਅਸੀਂ ਆਪਣੇ ਭਰਾ ਦੇ ਜਿਹੜੇ ਕਦੇ ਬੋਝ ਨਹੀਂ ਬਣੀਆਂ ਤੇ ਆਪਣੇ ਭਰਾ ਦੇ ਲਈ ਆਪਣੇ ਪਿਓ ਨਾਲ ਖੇਤੀ ਕਰਵਾਈ ਆ, ਕਣਕਾਂ ਵੱਢੀਆਂ ਨੇਗੀਆਂ, ਮਿੱਟੀ ਨਾਲ ਮਿੱਟੀ ਹੋਈਆਂ ਤੇ ਜ਼ਿਆਦਾ ਪੜ੍ਹੀਆਂ ਲਿਖੀਆਂ ਵੀ ਨਹੀਂ। ਪਰ ਪ੍ਰੀਤ ਨੂੰ ਇਹਨਾਂ ਗੱਲਾਂ ਦੀ ਕੋਈ ਸਮਝ ਨਹੀਂ ਸੀ ਆਉਂਦੀ, ਕਿਉਂਕਿ ਪ੍ਰੀਤ ਨੇ ਕਿਹੜਾ ਉਹਨਾਂ ਦਾ ਸੰਘਰਸ਼ ਵੇਖਿਆ ਸੀ। ਤੇ ਇੱਕ ਦਿਨ ਚਾਰੇ ਭੈਣਾਂ ਛੁੱਟੀਆਂ ਦੇ ਵਿੱਚ ਆਈਆਂ ਹੋਈਆਂ ਸੀ। ਉਹ ਆਪਣੇ ਭਰਾ ਨੂੰ ਕਹਿੰਦੀਆਂ ਵੀ ਵੀਰੇ, ਹੁਣ ਤਾਂ ਤੇਰੇ ਬੇਟਾ ਹੋ ਗਿਆ, ਸਾਡਾ ਭਤੀਜਾ ਵੀ ਹੋ ਗਿਆ ਸੁੱਖ ਨਾਲ, ਤੇ ਤੂੰ ਸਾਨੂੰ ਕਦੇ ਚਾਅ ਨਾਲ ਕੱਪੜੇ ਨਹੀਂ ਲੈ ਕੇ ਦਿੱਤੇ, ਵੀ ਹੁਣ ਅਸੀਂ ਚਾਰੇ ਭੈਣਾਂ ਆਈਆਂ ਹੋਈਆਂ, ਵੀ ਚੱਲ ਸਾਨੂੰ ਚਾਰਾਂ ਨੂੰ ਕੱਪੜੇ ਤਾਂ ਦਵਾ ਲਿਆ, ਵੀ ਅਸੀਂ ਵੀ ਆਪਣੇ ਸਹੁਰੇ ਘਰ ਕਹਿੰਦੀਆਂ ਹੋ ਜਾਂਗੇ ਹਨਾ, ਵੀ ਸਾਡੇ ਭਤੀਜੇ ਦੇ ਹੋਣ ਦੀ ਖੁਸ਼ੀ 'ਚ ਸਾਡੇ ਵੀਰ ਨੇ ਸਾਨੂੰ ਕੱਪੜੇ ਲੈ ਕੇ ਦਿੱਤੇ ਆ। ਤਾਂ ਉਹ ਕਹਿੰਦਾ ਵੀ ਭੈਣੇ, ਤੁਸੀਂ ਆਪ ਹੀ ਵੇਖੋ, ਮੇਰੀ ਕਬੀਲਦਾਰੀ ਵਧੀ ਜਾਂਦੀ ਆ, ਹੁਣ ਬੱਚਾ ਹੋ ਗਿਆ, ਇਹਦੇ ਖਰਚੇ ਆ, ਫਿਰ ਇਹਦੀ ਪੜ੍ਹਾਈ ਦੇ ਖਰਚੇ ਹੋ ਜਾਣਗੇ। ਮੇਰੇ ਤੋਂ ਤਾਂ ਮੰਮੀ ਡੈਡੀ ਦਾ ਖਰਚਾ ਮਸਾਂ ਠੀਕ ਆਉਂਦਾ, ਕਦੇ ਇਹਨਾਂ 'ਚੋਂ ਕੋਈ ਬਿਮਾਰ ਹੋ ਜਾਂਦਾ, ਕਦੇ ਕੋਈ ਬਿਮਾਰ ਹੋ ਜਾਂਦਾ, ਤੇ ਤੁਸੀਂ ਉੱਤੋਂ ਸੂਟਾਂ ਦੇ ਖਰਚੇ, ਵੀ ਸੂਟਾਂ ਬਿਨਾਂ ਕਿਸੇ ਨੂੰ ਸਰਦਾ ਨਹੀਂ ਹੈਗਾ। ਉਹ ਕਹਿੰਦੀਆਂ ਵੀ ਦੇਖ ਵੀਰੇ, ਸਰ ਤਾਂ ਜਾਂਦਾ ਹੀ ਹੁੰਦਾ, ਵੀ ਜਿਨ੍ਹਾਂ ਦੇ ਨਹੀਂ ਹੁੰਦੇ ਉਹਨਾਂ ਨੂੰ ਵੀ ਸਰਦਾ ਹੀ ਆ, ਪਰ ਸਾਨੂੰ ਵੀ ਚਾਅ ਆਪਣੇ ਭਤੀਜੇ ਦਾ ਹਨਾ, ਆਪਾਂ ਨੂੰ ਇੰਨਾ ਕੁ ਤਾਂ ਹੁੰਦਾ ਹੀ ਆ ਵੀ ਅਸੀਂ ਬਹੁਤ ਕੰਮ ਕੀਤਾ ਖੇਤਾਂ ਦੇ ਵਿੱਚ, ਅਸੀਂ ਮਿੱਟੀ ਨਾਲ ਮਿੱਟੀ ਹੋਈਆਂ। ਤਾਂ ਜਿਹੜੇ ਭਰਾ ਨੇ ਜਵਾਬ ਦਿੱਤਾ ਨਾ, ਉਹ ਸੁਣ ਕੇ ਚਾਰੇ ਭੈਣਾਂ ਚੁੱਪ ਹੋ ਗਈਆਂ। ਭਰਾ ਕਹਿੰਦਾ ਵੀ ਜੇ ਤੁਸੀਂ ਕੰਮ ਕੀਤਾ ਡੈਡੀ ਨਾਲ ਖੇਤਾਂ ਦੇ ਵਿੱਚ, ਤੁਸੀਂ ਕਿਹੜਾ ਮੇਰੇ ਲਈ ਕੀਤਾ, ਆਪਣੇ ਆਪ ਲਈ ਕੀਤਾ, ਆਪਣੇ ਆਪ ਲਈ ਹਰੇਕ ਹੀ ਕਰਦਾ। ਤੇ ਜਦੋਂ ਉਹਨਾਂ ਦੇ ਵੀਰ ਨੇ ਇਹ ਜਵਾਬ ਦਿੱਤਾ ਤਾਂ ਚਾਰੇ ਭੈਣਾਂ ਜਿਹੜੀਆਂ ਚੁੱਪ ਹੋ ਗਈਆਂ, ਕਿਉਂਕਿ ਉਹਨਾਂ ਕੋਲੇ ਕੋਈ ਜਵਾਬ ਨਹੀਂ ਸੀ, ਕੋਈ ਦਲੀਲ ਨਹੀਂ ਸੀ। ਕਹਿੰਦੀਆਂ ਕਿ ਇੱਕ ਇਨਸਾਨ ਜਿਹਦੇ ਲਈ ਉਹਨਾਂ ਨੇ ਆਪਣੀ ਜ਼ਿੰਦਗੀ ਖਰਾਬ ਕਰ ਲਈ, ਖਰਾਬ ਹੀ ਸਮਝਾਂਗੇ ਕਿਉਂਕਿ ਉਹ ਪੜ੍ਹੀਆਂ ਨਹੀਂ, ਲਿਖੀਆਂ ਨਹੀਂ, ਉਹਨਾਂ ਨੇ ਕੋਈ ਨੌਕਰੀ ਨਹੀਂ ਕੀਤੀ, ਆਪਣੇ ਭਰਾ ਲਈ ਉਹਨਾਂ ਨੇ ਇੰਨਾ ਕੰਮ ਕੀਤਾ, ਤੇ ਉਹੀ ਵੱਡਾ ਹੋ ਕੇ ਕਹਿੰਦਾ ਕਿ ਤੁਸੀਂ ਮੇਰੇ ਲਈ ਨਹੀਂ ਕੀਤਾ, ਇਹ ਤੁਸੀਂ ਆਪਣੇ ਲਈ ਕੀਤਾ। ਫਿਰ ਉਹ ਵਿਚਾਰੀਆਂ ਬੋਲਦੀਆਂ ਵੀ ਕੀ।
ਅਗਲੇ ਦਿਨ ਚਾਰੋਂ ਆਪੋ ਆਪਣੇ ਸਹੁਰੇ ਘਰ ਚਲੀਆਂ ਜਾਂਦੀਆਂ ਤੇ ਬਲਜੀਤ ਕੌਰ ਵੀ ਬੈਠੀ ਸੋਚਦੀ ਆ ਕਿ ਵਾਕਈ ਕਹਿੰਦੇ ਹੁੰਦੇ ਆ ਕਿ ਧੀਆਂ ਦੇ ਹੋਰ ਦੁੱਖ ਨਹੀਂ ਹੁੰਦੇ, ਮਾਂ ਪਿਓ ਨੂੰ ਇਹੀ ਦੁੱਖ ਹੁੰਦੇ ਆ ਕਿ ਜਦੋਂ ਉਹਨਾਂ ਦੀਆਂ ਧੀਆਂ ਵਿਆਹੀਆਂ ਜਾਂਦੀਆਂ ਤੇ ਜੇ ਉਹਨਾਂ ਦੇ ਭਰਾ ਭਰਜਾਈ ਉਹਨਾਂ ਦਾ ਆਦਰ ਮਾਣ ਨਹੀਂ ਕਰਦੇ ਜਾਂ ਉਹਨਾਂ ਨੂੰ ਬਣਦਾ ਮਾਣ ਸਤਿਕਾਰ ਨਹੀਂ ਦਿੰਦੇ, ਤਾਂ ਇਸ ਗੱਲ ਦਾ ਝੋਰਾ ਮਾਂ ਪਿਓ ਨੂੰ ਕਿਤੇ ਨਾ ਕਿਤੇ ਰਹਿੰਦਾ ਹੀ ਆ। ਤੇ ਬਲਜੀਤ ਕੌਰ ਵੈਸੇ ਵੀ ਇੰਨੇ ਸਬਰ ਸੰਤੋਖ ਵਾਲੀ ਸੀ ਕਿ ਉਹਨੇ ਕਦੇ ਆਪਣੇ ਪੁੱਤ ਨੂੰ ਕਹਿ ਕੇ ਨਹੀਂ ਸੁਣਾਇਆ ਸੀ, ਪਰ ਮਨ ਹੀ ਮਨ ਵਿੱਚ ਉਹ ਜ਼ਰੂਰ ਸੋਚਦੀ ਸੀ ਕਿ ਜੇ ਇਹੀ ਪੁੱਤ ਮੇਰੇ ਪਹਿਲਾਂ ਹੋਇਆ ਹੁੰਦਾ ਤਾਂ ਉਹ ਮੇਰੀਆਂ ਧੀਆਂ ਦਾ ਸੰਘਰਸ਼ ਵੇਖਦਾ। ਪਰ ਅੱਜ ਉਹੀ ਪੁੱਤ ਆਪਣੇ ਘਰ ਵਾਲੀ ਦੇ ਪਿੱਛੇ ਲੱਗ ਕੇ ਆਪਣੀਆਂ ਭੈਣਾਂ ਦਾ ਕੀਤਾ ਪਿਆਰ, ਉਹਨਾਂ ਦਾ ਕੰਮ ਤੇ ਉਹਨਾਂ ਦਾ ਸੰਘਰਸ਼ ਸਾਰਾ ਕੁਝ ਭੁੱਲ ਗਿਆ। ਸਾਨੂੰ ਕਦੇ ਵੀ ਪਰਿਵਾਰਕ ਰਿਸ਼ਤਿਆਂ ਦੇ ਵਿੱਚ ਇੰਨੇ ਮਤਲਬੀ ਨਹੀਂ ਹੋਣਾ ਚਾਹੀਦਾ ਕਿ ਜਿਹੜਾ ਪਰਿਵਾਰਕ ਮੈਂਬਰ ਸਾਡੇ ਵਾਸਤੇ ਜਾਨ ਵਾਰਦਾ, ਸਾਡੇ ਵਾਸਤੇ ਇੰਨੇ ਸੈਕਰੀਫਾਈ ਕਰਦਾ, ਇੰਨਾ ਸਬਰ ਸੰਤੋਖ ਰੱਖਦਾ ਤੇ ਐਂਡ ਤੇ ਅਸੀਂ ਇਹ ਕਹਿ ਕੇ ਪੱਲਾ ਝਾੜ ਜਾਈਏ ਕਿ ਤੂੰ ਸਾਡੇ ਲਈ ਕੀਤਾ ਹੀ ਕੀ ਆ। ਇਹਨਾਂ ਗੱਲਾਂ ਕਰਕੇ ਸਾਡੇ ਜਿਹੜੇ ਪਰਿਵਾਰਕ ਰਿਸ਼ਤੇ ਆ ਉਹ ਖਰਾਬ ਹੋ ਰਹੇ ਆ, ਪਰਿਵਾਰਾਂ ਦੇ ਵਿੱਚ ਦਰਾੜਾਂ ਪੈ ਰਹੀਆਂ ਨੇ। ਸਾਨੂੰ ਆਪਣੇ ਫਰਜ਼ ਜਿਹੜੇ ਉਹ ਚੰਗੀ ਤਰ੍ਹਾਂ ਸਮਝਣੇ ਚਾਹੀਦੇ ਆ, ਕਦੇ ਵੀ ਸਾਨੂੰ ਇੰਨੇ ਮਤਲਬੀ ਨਹੀਂ ਹੋਣਾ ਚਾਹੀਦਾ। ਮੈਨੂੰ ਉਮੀਦ ਹੈ ਕਿ ਇਹ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਇਹ ਇੱਕ ਕਹਾਣੀ ਨਹੀਂ, ਇੱਕ ਸੱਚੀ ਘਟਨਾ ਬਿਲਕੁਲ ਕਿਸੇ ਦੀ ਹੱਡ ਬੀਤੀ ਆ ਤੇ ਉਹਨਾਂ ਨੇ ਮੈਨੂੰ ਕਿਹਾ ਸੀ ਕਿ ਇਹਨੂੰ ਤੁਸੀਂ ਕਹਾਣੀ ਦੇ ਰੂਪ ਵਿੱਚ ਪੇਸ਼ ਕਰਿਓ। ਉਮੀਦ ਹੈ ਇਸ ਕਹਾਣੀ ਤੋਂ ਤੁਹਾਨੂੰ ਬਹੁਤ ਕੁਝ ਸਿੱਖਣ ਨੂੰ ਮਿਲੇਗਾ। ਜੇਕਰ ਤੁਹਾਨੂੰ ਕਹਾਣੀ ਵਧੀਆ ਲੱਗੀ ਤਾਂ ਇਸ ਨੂੰ ਲਾਈਕ ਜ਼ਰੂਰ ਕਰਨਾ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੀਂ ਕਹਾਣੀ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।